ਸਤਿ ਸ਼੍ਰੀ ਅਕਾਲ, Dr Charan Kamal Singh, old Ayurveda, Dhuri, Punjab ਤੋਂ। ਸੋ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਤੁਹਾਡੇ ਨਾਲ ਨੁਸਖੇ ਸ਼ੇਅਰ ਕਰਦੇ ਹਾਂ, ਪ੍ਰਾਚੀਨ ਆਯੁਰਵੇਦ ਦੇ ਨੁਸਖੇ ਜੋ ਸਾਡੇ ਜਮਾਏ ਹੋਏ ਖਾਨਦਾਨੀ ਹੁੰਦੇ ਨੇ। ਸੋ ਅੱਜ ਦਾ ਨੁਸਖਾ ਮੇਰੇ ਵੀਰਾਂ ਲਈ, ਮੈਨੂੰ ਬਹੁਤ ਜ਼ਿਆਦਾ ਪੁੱਛਦੇ ਹੋ ਫੋਨ ਕਰਕੇ ਵੀ ਅਸੀਂ ਆਪਣੀ ਕਾਮ ਸ਼ਕਤੀ ਵਧਾਉਣ ਵਾਸਤੇ ਕੀ ਖਾ ਸਕਦੇ ਹਾਂ। ਔਰ ਅੱਜ ਦੱਸੂਗਾ ਤੁਹਾਨੂੰ ਮੈਂ ਕਾਮ ਸ਼ਕਤੀ ਜਿਹੜੀ ਤੁਹਾਡੀ ਜੋ ਸੈਕਸ ਪਾਵਰ ਆ, ਕਿਹੜੀਆਂ ਚੀਜ਼ਾਂ ਦਾ ਤੁਸੀਂ ਸੇਵਨ ਕਰਕੇ ਆਪਣੀ ਕਾਮ ਸ਼ਕਤੀ ਨੂੰ ਵਧਾ ਸਕਦੇ ਹੋ। ਕਾਮ ਸ਼ਕਤੀ ਜੋ ਤੁਹਾਡੀ ਸੈਕਸ ਪਾਵਰ ਹੈ ਸਥਿਰ ਰਹਿ ਸਕਦੀ ਹੈ ਔਰ ਜਿਹਦੇ ਨਾਲ ਤੁਸੀਂ ਜ਼ਿੰਦਗੀ ਭਰ ਆਪਣੀ ਇਹ ਜੋ ਲਾਈਫ ਹੈ ਇੰਜੋਏ ਕਰ ਸਕੋ। ਉਹ ਸੱਤ ਧਾਤੂਆਂ ਸਾਡੀਆਂ ਚੰਗੀਆਂ ਬਣਨਗੀਆਂ ਤਾਂ ਹੀ ਸਾਡਾ ਸਰੀਰ ਦਰੁਸਤ ਰਹੂਗਾ, ਤੰਦਰੁਸਤ ਰਹੂਗਾ। ਔਰ ਹੁਣ ਇਹਨੂੰ ਆਪਾਂ ਠੀਕ ਰੱਖਣ ਵਾਸਤੇ ਅਗਰ ਤੁਹਾਡਾ ਪੇਟ ਠੀਕ ਹੈ, ਤੁਹਾਡੀ ਪਾਚਨ ਕਿਰਿਆ ਠੀਕ ਹੈ, ਤਾਂ ਹੀ ਤੁਹਾਨੂੰ ਇਹ ਚੀਜ਼ਾਂ ਫਾਇਦਾ ਕਰਨਗੀਆਂ। ਅਗਰ ਪਾਚਨ ਕਿਰਿਆ ਤੁਹਾਡੀ ਖਰਾਬ ਆ, ਪੇਟ ਖਰਾਬ ਰਹਿੰਦਾ, ਤਾਂ ਪਹਿਲਾਂ ਤੁਸੀਂ ਆਪਣੇ ਪੇਟ ਦਾ ਇਲਾਜ ਕਰੋ, ਫਿਰ ਤੁਸੀਂ ਇਹ ਚੀਜ਼ਾਂ ਦਾ ਫਾਇਦਾ ਲੈ ਸਕਦੇ ਹੋ। ਸੋ ਅਗਰ ਤੁਸੀਂ ਠੀਕ ਹੋ, ਪੇਟ ਤੁਹਾਡਾ ਠੀਕ ਹੈ, ਡਾਈਜੈਸ਼ਨ ਠੀਕ ਹੈ, ਕੋਈ ਪੇਟ ਦੀ ਖਰਾਬੀ ਨਹੀਂ, ਤੁਹਾਡਾ ਹਾਜ਼ਮਾ ਠੀਕ ਹੈ, ਭੁੱਖ ਵਧੀਆ ਲੱਗਦੀ ਹੈ, ਤਾਂ ਮੈਂ ਤੁਹਾਡੇ ਵਾਸਤੇ ਇਹ ਬਿਲਕੁਲ ਇੱਕ ਸੋਨੇ ਤੇ ਸੁਹਾਗਾ ਚੀਜ਼ਾਂ ਨੇ ਸਾਰੀਆਂ, ਉਹ ਜਿਨ੍ਹਾਂ ਨੂੰ ਵਰਤ ਕੇ ਤੁਸੀਂ ਬਿਲਕੁਲ ਆਪਣਾ ਆਪਣੀ ਸਿਹਤ ਨੂੰ ਠੀਕ ਰੱਖ ਸਕਦੇ ਹੋ, ਕਾਮ ਸ਼ਕਤੀ ਨੂੰ ਚੰਗਾ ਬਣਾ ਸਕਦੇ ਹੋ, ਬਿਹਤਰ ਬਣਾ ਸਕਦੇ ਹੋ। ਸੋ ਕਾਮ ਸ਼ਕਤੀ ਵਰਧਕ ਹੁਣ ਕਿਹੜੀਆਂ ਚੀਜ਼ਾਂ ਨੇ ਮੇਵਿਆਂ ਦੇ ਵਿੱਚ ਤੁਹਾਨੂੰ ਦੱਸਦਾ ਮੈਂ, ਔਰ ਨਾਲ ਨਾਲ ਮੈਂ ਜੋ ਮੇਰੀ ਬੁੱਕ ਦੇ ਉੱਪਰ ਲਿਖੀਆਂ ਹੋਈਆਂ ਨੇ ਚੀਜ਼ਾਂ ਤੁਹਾਨੂੰ ਮੈਂ ਦੱਸਦਾ, ਔਰ ਮੈਂ ਆਮ ਦੱਸਦਾ ਸਾਰਿਆਂ ਨੂੰ, ਦਿੰਦਾ ਵੀ ਹਾਂ, ਔਰ ਵਧੀਆ ਇਹਦੇ ਨਾਲ ਲਾਭ ਹੁੰਦਾ। ਬਾਕੀ ਬੇਨਤੀ ਮੇਰੀ ਇਹੀ ਹੈ ਸਾਰਿਆਂ ਨੂੰ, ਪਹਿਲਾਂ ਤਾਂ ਮੈਂ ਸਭ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਐਪਰੀਸ਼ੀਏਟ ਕਰਦੇ ਹੋ, ਮੇਰੀਆਂ ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਦੇਖ ਕੇ ਨੁਸਖੇ ਵਰਤਦੇ ਹੋ ਔਰ ਫਾਇਦਾ ਲੈਂਦੇ ਹੋ, ਔਰ ਮੈਨੂੰ ਦੱਸਦੇ ਹੋ ਵੀ ਅਸੀਂ ਇਹ ਠੀਕ ਹੋ ਗਿਆ ਨੁਸਖਾ ਵਰਤ ਕੇ, ਔਰ ਮਨ ਨੂੰ ਬੜੀ ਤਸੱਲੀ ਖੁਸ਼ੀ ਹੁੰਦੀ ਹੈ। ਸੋ ਬਾਕੀ ਸਭ ਦਾ ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਬਲੈਸਿੰਗ ਨਾਲ ਹੀ ਸਾਰਾ ਕੁਛ ਹੈ ਮੇਰਾ ਇਹ ਕਰ ਰਿਹਾ ਮੈਂ, ਔਰ ਤਾਂ ਹੀ ਹੌਸਲਾ ਹੁੰਦਾ। ਅਗਰ ਤੁਸੀਂ ਮੈਨੂੰ ਦੱਸਦੇ ਹੋ ਵੀ ਅਸੀਂ ਠੀਕ ਹੁੰਦੇ ਹਾਂ ਤਾਂ ਅੱਗੇ ਹੌਸਲਾ ਹੁੰਦਾ ਵੀ ਆਪਾਂ ਵੀਡੀਓ ਹੋਰ ਬਣਾ ਕੇ ਤੁਹਾਡੇ ਵਾਸਤੇ ਤੁਹਾਡੇ ਰੂਬਰੂ ਕਰੀਏ। ਸੋ ਹੁਣ ਆਪਣਾ ਆਪਣੇ ਵਿਸ਼ੇ ਤੇ ਆਈਏ ਆਪਾਂ। ਸੋ ਦੇਖੋ ਮੇਵਿਆਂ ਦੇ ਵਿੱਚ ਆਪਾਂ ਨੇ ਕੀ ਲੈਣਾ, ਜੋ ਮੇਵੇ ਆਪਾਂ ਖਾਂਦੇ ਹਾਂ ਡਰਾਈ ਫਰੂਟਸ, ਉਹਦੇ ਵਿੱਚ ਕਿਹੜੀਆਂ ਚੀਜ਼ਾਂ ਨੇ ਆਪਾਂ ਜਿਨ੍ਹਾਂ ਨਾਲ ਆਪਣੀ ਕਾਮ ਸ਼ਕਤੀ ਨੂੰ ਜਾਗਰਤ ਕਰ ਸਕਦੇ ਹਾਂ, ਵਧਾ ਸਕਦੇ ਹਾਂ, ਬਿਹਤਰ ਬਣਾ ਸਕਦੇ ਹਾਂ। ਸੋ ਦੇਖੋ ਮਗਜ ਮਗਜ, ਬਦਾਮ, ਪਿਸਤਾ, ਅਖਰੋਟ ਔਰ ਛੁਹਾਰਾ, ਖਜੂਰ, ਮੁਨੱਕਾ, ਚਰੌਂਜੀ, ਤਿਲ, ਮਗਜ ਖਰਬੂਜਾ, ਨਾਰੀਅਲ, ਕਿਸਮਿਸ, ਦਾਖਾਂ ਹੁੰਦੀਆਂ ਨੇ, ਔਰ ਇੱਦਾਂ ਦੀਆਂ ਚੀਜ਼ਾਂ ਨੇ ਜੋ ਡਰਾਈ ਫਰੂਟ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਆਪਾਂ ਖਾ ਕੇ ਆਪਣੀ ਜੋ ਕਾਮ ਸ਼ਕਤੀ ਵਧਾ ਸਕਦੇ ਹਾਂ। ਪਰ ਇਹ ਤੁਸੀਂ ਧਿਆਨ ਰੱਖਣਾ ਵੀ ਇਹ ਮੌਸਮ ਦੇ ਹਿਸਾਬ ਨਾਲ, ਆਪਣੀ ਤਸੀਰ ਦੇ ਹਿਸਾਬ ਨਾਲ ਚੀਜ਼ਾਂ ਦਾ ਸੇਵਨ ਕਰੀਦਾ ਹੁੰਦਾ। ਇਹ ਨਹੀਂ ਹੈ ਵੀ ਤੁਹਾਡੀ ਗਰਮ ਤਸੀਰ ਆ ਤੁਸੀਂ ਇੱਦਾਂ ਚੀਜ਼ਾਂ ਸੇਵਨ ਕਰੀ ਜਾਓ, ਉਲਟਾ ਨੁਕਸਾਨ ਕਰ ਲਓ। ਸੋ ਆਪਣੀ ਤਸੀਰ ਨੂੰ ਧਿਆਨ ਵਿੱਚ ਰੱਖ ਕੇ, ਆਪਦੀ ਬਾਡੀ ਨੂੰ ਧਿਆਨ ਵਿੱਚ ਰੱਖ ਕੇ ਵੀ ਕਿਹੋ ਜਿਹੀ ਤੁਹਾਡੀ ਬਾਡੀ ਆ, ਤੁਸੀਂ ਠੀਕ ਹੋ, ਇਹੋ ਜਿਹੀਆਂ ਚੀਜ਼ਾਂ ਐਕਸੈਪਟ ਕਰਦੀ ਆ ਤੁਹਾਡੇ ਸਰੀਰ, ਤੁਹਾਡੀ ਪਾਚਨ ਕਿਰਿਆ ਠੀਕ ਹੈ ਔਰ ਤੁਸੀਂ ਠੀਕ ਹੈ। ਥੋੜ੍ਹੇ ਠੰਡੇ ਮੌਸਮ ਦੇ ਵਿੱਚ ਜਾ ਕੇ ਜਦੋਂ ਸਰਦੀ ਹੁੰਦੀ ਹੈ ਉਦੋਂ ਚੀਜ਼ਾਂ ਜ਼ਿਆਦਾ ਫਾਇਦਾ ਕਰਦੀਆਂ ਹੁੰਦੀਆਂ ਨੇ, ਇਹੋ ਜਿਹੀਆਂ ਡਰਾਈ ਫਰੂਟਸ ਹੁੰਦੇ ਨੇ।
ਸੋ ਬਾਕੀ ਸਾਰਾ ਕੁਝ ਧਿਆਨ 'ਚ ਰੱਖ ਕੇ ਸੇਵਨ ਕਰਨਾ। ਇਹ ਨਹੀਂ ਹੈ ਵੀ ਮੈਂ ਕਹਿੰਦਾ ਤੁਸੀਂ ਡਰਾਈ ਫਰੂਟ ਖਾ ਲਓ, ਹੁਣ ਗਰਮੀ ਦੇ ਵਿੱਚ ਤੁਸੀਂ ਮੁੱਠੀਆਂ ਭਰ ਭਰ ਡਰਾਈ ਫਰੂਟ ਖਾਈ ਜਾਵੋ, ਫਿਰ ਤੁਸੀਂ ਮੈਨੂੰ ਕਹੋ ਵੀ ਉਹਨੇ ਦੱਸਿਆ ਸੀ। ਸੋ ਆਪਣਾ ਧਿਆਨ ਦੇ ਵਿੱਚ ਰੱਖ ਕੇ ਸਾਰੀ ਚੀਜ਼ਾਂ ਦਾ ਸੇਵਨ ਕਰਨਾ। ਸੋ ਬਾਕੀ ਹੁਣ ਅੱਗੇ ਆਪਾਂ ਚੱਲਦੇ ਹਾਂ ਜੜੀ ਬੂਟੀਆਂ ਦੇ ਵਿੱਚ। ਜੜੀ ਬੂਟੀਆਂ ਦੇ ਵਿੱਚ ਬਹੁਤ ਚੀਜ਼ਾਂ ਨੇ। ਜੜੀ ਬੂਟੀਆਂ ਦਾ ਚਲੋ ਇੱਕ ਕੰਬੀਨੇਸ਼ਨ ਬਣਾ ਕੇ ਫਿਰ ਜੜੀ ਬੂਟੀਆਂ ਜੋ ਸਾਨੂੰ ਜ਼ਿਆਦਾ ਲਾਭ ਦਿੰਦੀਆਂ ਨੇ। ਮੋਟੀਆਂ ਮੋਟੀਆਂ ਚੀਜ਼ਾਂ ਦੱਸ ਦਿੰਦਾ ਮੈਂ ਜੜੀ ਬੂਟੀਆਂ ਦੇ ਵਿੱਚ, ਜ਼ਿਆਦਾ ਚੀਜ਼ਾਂ ਨਹੀਂ ਦੱਸੂਗਾ ਮੈਂ। ਸੋ ਕਿੱਕਰ ਦੇ ਤੁੱਕੇ ਨੇ, ਘੀ ਕੁਆਰ ਹੈ, ਐਲੋਵੇਰਾ ਹੁੰਦਾ, ਔਰ ਤਾਲ ਮਖਾਣਾ ਹੋ ਗਿਆ, ਸਫੈਦ ਮੂਸਲੀ, ਕਾਲੀ ਮੂਸਲੀ, ਛੋਟੀ ਇਲਾਇਚੀ, ਇੰਦਰ ਜੌਂ, ਅਜਵਾਇਨ ਖੁਰਾਸਾਨੀ, ਚੌਪ ਚੀਨੀ ਔਰ ਗੋਖਰੂ, ਕੁਲੰਜਨ, ਸੁਰਾਂ ਜੋ ਹੁੰਦੀਆਂ ਸੁਰਿੰਜਾਂ ਹੁੰਦੀਆਂ ਨੇ, ਸੁਰਾਂ ਜਾਨ, ਮਿੱਠੀਆਂ ਸੁਰਿੰਜਾਂ ਕਹਿੰਦੇ ਨੇ, ਅਸ਼ਵਗੰਧਾ ਨਗੌਰੀ ਔਰ ਨਾਗਰ ਮੋਥਾ, ਅੰਜੀਰ, ਅੰਜੀਰ ਕੇ ਬੀਜ, ਅੰਜੀਰ ਦੇ ਬੀਜ, ਖਸ ਖਾਸ ਹੋ ਗਈ, ਸਫੇਦ ਜਿਹੜੇ ਦਾਣੇ ਹੁੰਦੇ ਨੇ ਖਸ ਖਾਸ ਦੇ, ਔਰ ਅਕਰਕਰਾ ਹੋ ਗਿਆ, ਜਵੱਤਰੀ ਹੋ ਗਈ, ਬਾਬਚੀ ਹੋ ਗਈ। ਮਤਲਬ ਇਹ ਚੀਜ਼ਾਂ ਨੇ, ਅਨੇਕਾਂ ਤਰ੍ਹਾਂ ਦੀਆਂ ਜੜੀ ਬੂਟੀਆਂ ਹੁੰਦੀਆਂ ਨੇ। ਉਹ ਤਾਂ ਫਿਰ ਤੁਹਾਨੂੰ ਵੈਦ ਦੇ ਡਾਕਟਰ ਦੇ ਸਲਾਹ ਨਾਲ ਹੀ ਲੈਣੀਆਂ ਚਾਹੀਦੀਆਂ ਨੇ। ਹੁਣ ਆਪਾਂ ਚੱਲਦੇ ਹਾਂ ਅੱਗੇ ਵੀ ਜਿਹੜੀ ਆਪਣੀ ਖਾਣ ਪਾਣ ਦੇ ਵਿੱਚ ਸਬਜ਼ੀਆਂ ਨੇ, ਫਲ ਸਬਜ਼ੀਆਂ ਕਿਹੜੀਆਂ ਖਾ ਸਕਦੇ ਹਾਂ। ਜੜੀ ਬੂਟੀਆਂ ਵਾਲਾ ਤੁਸੀਂ ਪਿੱਛੋਂ ਛੱਡ ਦਿਓ, ਜੜੀ ਬੂਟੀਆਂ ਤੁਸੀਂ ਨਾ ਵਰਤਿਓ, ਤੁਸੀਂ ਫਲ ਸਬਜ਼ੀਆਂ ਤੇ ਮੇਵਿਆਂ ਤੇ ਧਿਆਨ ਦੇ ਲਓ। ਸੋ ਹੁਣ ਆਪਾਂ ਫਲ ਸਬਜ਼ੀਆਂ ਚੱਲਦੇ ਹਾਂ। ਫਲ ਸਬਜ਼ੀਆਂ ਦੇ ਵਿੱਚ ਕੀ ਆਉਂਦਾ? ਸਿੰਘਾੜੇ ਆ ਗਏ। ਸਿੰਘਾੜੇ ਕਾਮ ਸ਼ਕਤੀ ਨੂੰ ਬਹੁਤ ਵਧਾਉਂਦੇ ਨੇ। ਜ਼ਿਆਦਾਤਰ ਸਰਦੀਆਂ ਦੇ ਵਿੱਚ ਮੈਂ ਯੂਪੀ ਸਾਈਡ ਜਾ ਰਿਹਾ ਸੀ ਇੱਕ ਵਾਰੀ, ਉੱਥੇ ਸੜਕਾਂ ਦੇ ਉੱਪਰ ਸਿੰਘਾੜੇ ਉਬਾਲ ਕੇ ਰੱਖੇ ਹੁੰਦੇ ਨੇ, ਔਰ ਸਿੰਘਾੜੇ ਉੱਥੇ ਮੈਂ ਥੋੜ੍ਹੇ ਜਿਹੇ ਲੈ ਕੇ ਦਸ ਵੀਹ ਰੁਪਏ ਦੇ ਇੱਕ ਦਿਨ ਜਾਂਦੇ ਜਾਂਦੇ ਰਸਤੇ 'ਚ ਰੋਕੀ ਗੱਡੀ, ਉੱਥੇ ਖਾ ਲਏ ਮੈਨੇ। ਉੱਪਰ ਉਹਨਾਂ ਨੇ ਨਮਕ ਪਾ ਕੇ ਨਾ, ਮਸਾਲਾ ਜਿਹਾ ਪਾ ਕੇ ਦੇ ਦਿੱਤਾ, ਉੱਪਰ ਨਿੰਬੂ ਪਾ ਕੇ। ਖਾਣ ਦੇ ਵਿੱਚ ਬੜੇ ਟੇਸਟੀ ਲੱਗੇ, ਮੈਂ ਇੰਨੇ ਕੁ ਸਾਰੇ ਖਾ ਗਿਆ ਪੰਦਰਾਂ ਵੀਹ ਰੁਪਏ ਦੇ। ਔਰ ਮੈਨੂੰ ਬਹੁਤ ਜ਼ਿਆਦਾ ਅੰਦਰੋਂ ਮਤਲਬ ਹੀਟ ਨਿਕਲੀ ਮੇਰੇ ਅੰਦਰੋਂ, ਗਰਮੀ। ਮੈਂ ਕੋਟ ਪਾਇਆ ਹੋਇਆ ਸੀ ਆਪਣਾ, ਜੈਕਟ ਪਾਈ ਹੋਈ ਸੀ ਸਰਦੀ ਦੇ ਦਿਨਾਂ ਦੇ ਵਿੱਚ, ਉਹ ਵੀ ਕੱਢਣੀ ਪਈ ਮੈਨੂੰ। ਮਤਲਬ ਇੰਨਾ ਜ਼ਿਆਦਾ ਉਹਨੇ ਗਰਮੀ ਮਤਲਬ ਅੰਦਰ ਮੇਰੇ ਸਰੀਰ ਨੂੰ ਆਪਣਾ ਊਰਜਾ ਦਿੱਤੀ ਬਹੁਤ ਜ਼ਿਆਦਾ। ਮਤਲਬ ਸੰਘਾੜੇ ਜੋ ਉਬਾਲ ਕੇ ਖਾਂਦੇ ਸਰਦੀਆਂ ਦੇ ਵਿੱਚ ਬਹੁਤ ਫਾਇਦੇਮੰਦ ਨੇ। ਔਰ ਸੰਘਾੜੇ ਹੋ ਗਏ, ਸ਼ੱਕਰਕੰਦ ਹੋ ਗਿਆ, ਸ਼ੱਕਰਕੰਦੀ, ਪਿਆਜ਼ ਹੋ ਗਿਆ, ਇਹ ਸਾਰੀਆਂ ਚੀਜ਼ਾਂ ਕਾਮ ਸ਼ਕਤੀ ਨੂੰ ਵਧਾਉਂਦੀਆਂ ਨੇ। ਜਿਨ੍ਹਾਂ ਨੂੰ ਧਾਤ ਪੈਂਦੀ ਹੈ ਜਾਂ ਸੁਪਨ ਦੋਸ਼ ਹੁੰਦਾ, ਉਹ ਇਹ ਚੀਜ਼ਾਂ ਦਾ ਸੇਵਨ ਨਾ ਕਰਨ। ਕਾਮ ਸ਼ਕਤੀ ਕਿਹਨੂੰ ਕਹਿੰਦੇ ਆ? ਜਿਨ੍ਹਾਂ ਦਾ ਸੈਕਸ ਪਾਵਰ ਘੱਟ ਹੈ, ਜਿਨ੍ਹਾਂ ਨੂੰ ਇੱਛਾ ਨਹੀਂ ਹੁੰਦੀ, ਮਨ ਨਹੀਂ ਕਰਦਾ, ਸੈਕਸ ਜਾਗਰਤ ਨਹੀਂ ਹੁੰਦਾ, ਜੋ ਜੋ ਸਾਡਾ ਕਾਮ ਜਾਗਰਤ ਨਹੀਂ ਹੁੰਦਾ, ਮਨ ਨਹੀਂ ਕਰਦਾ, ਇੱਛਾ ਨਹੀਂ ਕਰਦੀ, ਘੱਟ ਕਰਦੀ ਹੈ, ਜਾਂ ਜਿਵੇਂ ਕਹਿੰਦੇ ਆਪਾਂ ਸੈਕਸ ਪਾਵਰ ਘੱਟ ਹੈ, ਢਿੱਲਾਪਣ ਜਾਂ ਕਮਜ਼ੋਰੀ ਆ ਗਈ। ਸੋ ਗਾਜਰ, ਪਿਆਜ਼ ਹੋ ਗਿਆ, ਗਾਜਰ ਹੋ ਗਿਆ, ਸਲਜਮ ਹੋ ਗਿਆ, ਮਟਰ ਹੋ ਗਏ, ਸਾਬੂਦਾਨਾ, ਆਲੂ, ਮੂਲੀ, ਚੁਕੰਦਰ, ਚਾਵਲ, ਭਿੰਡੀ, ਚਨਾ, ਛੋਲੇ ਕਾਲੇ, ਅਦਰਕ, ਉੜਦ, ਉੜਦ ਹੁੰਦੀ ਆ ਮਾਂਹ ਦੀ ਦਾਲ, ਮਾਂਹ ਦੀ ਦਾਲ, ਲੋਬੀਆ ਔਰ ਗੇਹੂੰ, ਕਣਕ ਵੀ ਜੋ ਸਾਡੇ ਕਾਮ ਸ਼ਕਤੀ ਨੂੰ ਵਧਾਉਂਦੀ ਆ। ਕਣਕ ਤਾਂ ਸਾਡੇ ਵਾਸਤੇ ਫਾਇਦੇਮੰਦ ਆ, ਸਾਡੇ ਸਰੀਰ ਨੂੰ ਊਰਜਾ ਦਿੰਦੀ ਹੈ। ਸੋ ਸੋਇਆਬੀਨ ਹੋ ਗਈ, ਮੂੰਗੀ ਹੋ ਗਈ, ਮੂੰਗ। ਸੋ ਅਰਬੀ, ਜਿਮੀਕੰਦ, ਕਰੇਲਾ, ਬੈਂਗਣ, ਇੱਦਾਂ ਦੀਆਂ ਸਬਜ਼ੀਆਂ ਨੇ ਜੋ ਇਹ ਸਾਡੀ ਕਾਮ ਸ਼ਕਤੀ ਨੂੰ ਵਧਾਉਂਦੀਆਂ ਨੇ। ਸੋ ਹੁਣ ਆਪਾਂ ਚੱਲਦੇ ਹਾਂ ਫਲਾਂ ਵੱਲ। ਕਿਹੜੇ ਫਲ ਨੇ ਜਿਹੜੇ ਕਾਮ ਸ਼ਕਤੀ ਨੂੰ ਵਧਾਉਂਦੇ ਨੇ? ਕੇਲਾ ਜੋ ਫਲ ਹੈ, ਕੇਲਾ ਚੰਗਾ ਕਾਮ ਸ਼ਕਤੀ ਵਾਸਤੇ। ਸੇਬ, ਅੰਬ, ਸੰਤਰਾ, ਅਨਾਨਾਸ, ਸੋ ਗਾਜਰ, ਮੌਸੰਮੀ, ਆਂਵਲਾ, ਖਰਬੂਜਾ ਔਰ ਰਸੀਲੇ ਜਿਹੜੇ ਵੀ ਫਲ ਹੁੰਦੇ ਨੇ ਰਸ ਵਾਲੇ, ਉਹ ਸਾਰੇ ਫਾਇਦੇਮੰਦ ਨੇ। ਸੋ ਅੰਜੀਰ, ਅੰਜੀਰ ਬਹੁਤ ਫਾਇਦੇਮੰਦ ਹੈ। ਅੰਜੀਰ, ਆੜੂ, ਇੱਦਾਂ ਦੇ ਜੋ ਫਲ ਫਰੂਟ ਨੇ, ਸੰਤਰੇ ਹੋ ਗਏ, ਇਹ ਸਾਰੇ ਕਾਮ ਸ਼ਕਤੀ ਵਾਸਤੇ ਚੰਗੇ ਨੇ। ਔਰ ਹੁਣ ਆਪਾਂ ਚੱਲਦੇ ਹਾਂ, ਵਿਸ਼ੈਲੀਆਂ ਜੜੀ ਬੂਟੀਆਂ ਹੁੰਦੀਆਂ ਨੇ, ਉਹ ਨਹੀਂ ਦੱਸਣੀਆਂ ਮੈਨੇ। ਜੋ ਪੁਆਇਜ਼ਨ ਔਸ਼ਧੀਆਂ ਹੁੰਦੀਆਂ ਨੇ, ਉਹ ਸਾਨੂੰ ਨਹੀਂ ਵਰਤਣੀਆਂ ਚਾਹੀਦੀਆਂ, ਬਹੁਤ ਖਤਰਨਾਕ ਹੁੰਦੀਆਂ ਨੇ, ਜੋ ਵਿਸ਼ ਔਸ਼ਧੀਆਂ ਹੁੰਦੀਆਂ ਨੇ ਕਈ ਤਰ੍ਹਾਂ ਦੀਆਂ, ਉਹ ਨਹੀਂ ਦੱਸਣੀਆਂ ਮੈਂ। ਮਾਸ ਮਾਸ ਮਿੱਟੀ ਵਗੈਰਾ ਹੁੰਦਾ, ਮੈਂ ਉਹ ਵੀ ਨਹੀਂ ਦੱਸਣਾ ਹੈਗਾ ਵੀ ਤੁਸੀਂ ਮਾਸ ਮੂਸ ਕਿਹੜਾ ਖਾ ਕੇ ਉਹ ਕਰ ਸਕਦੇ ਹੋ, ਉਹ ਮੇਰਾ ਨਹੀਂ ਮੈਂ ਦੱਸਣਾ ਚਾਹੁੰਦਾ ਤੁਹਾਨੂੰ। ਸੋ ਬਾਕੀ ਮੈਂ ਤੁਹਾਡਾ ਵੈਜ ਦੀ ਗੱਲ ਕਰਦਾ, ਜਿਹੜੇ ਵੈਜੀਟੇਰੀਅਨ ਚੀਜ਼ਾਂ ਨੇ ਸਾਰੀਆਂ ਜੋ ਸਾਡੇ ਵਾਸਤੇ ਫਾਇਦੇਮੰਦ ਨੇ, ਕੋਈ ਨੁਕਸਾਨ ਨਾ ਹੋ ਸਕੇ। ਸੋ ਬਾਕੀ ਜੀਵ ਜੰਤੂ ਵੀ ਹੁੰਦੇ ਨੇ, ਉਹ ਵੀ ਮੈਂ ਨਹੀਂ ਦੱਸਣੇ ਹੈਗੇ। ਬਾਕੀ ਹੁਣ ਅੱਗੇ ਚੱਲਦੇ ਹਾਂ ਆਪਾਂ ਛਾਛ। ਛਾਛ ਦਹੀਂ ਕਾਮ ਸ਼ਕਤੀ ਨੂੰ ਵਧਾਉਂਦੀ ਹੈ ਕਿ ਘਟਾਉਂਦੀ ਹੈ ਦਹੀਂ? ਸੋ ਦੇਖੋ, ਛਾਛ ਆ ਜੋ ਦਹੀਂ ਹੈ, ਛਾਂ ਕਾਮ ਸ਼ਕਤੀ ਨੂੰ, ਜੋ ਛਾਛ ਦਹੀਂ ਹੋ ਗਿਆ, ਕਾਮ ਸ਼ਕਤੀ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਨੇ। ਥੋੜ੍ਹੀ ਜਿਹੀ ਠੰਡੀ ਹੁੰਦੀ ਆ ਉਹ, ਸੋ ਛਾਛ ਹੁੰਦੀ ਹੈ ਜਿਹੜੀ। ਸੋ ਬਾਕੀ ਜੋ ਬਲਗਮੀ ਤਸੀਰ ਦੇ ਨੇ ਜਾਂ ਜਿਨ੍ਹਾਂ ਦਾ ਬਲਗਮ ਰੇਸ਼ਾ ਜ਼ਿਆਦਾ ਰਹਿੰਦਾ, ਉਹ ਇੱਦਾਂ ਚੀਜ਼ਾਂ ਦਾ ਛਾਛ ਵਗੈਰਾ, ਦਹੀਂ ਵਗੈਰਾ ਨਾ ਪ੍ਰਯੋਗ ਕਰਨ। ਜੋ ਦਹੀਂ ਹੈ, ਜਿਨ੍ਹਾਂ ਨੂੰ ਧਾਤ ਪੈਂਦੀ ਹੈ, ਦਹੀਂ ਨਹੀਂ ਖਾਣੀ ਚਾਹੀਦੀ ਉਹਨਾਂ ਨੂੰ। ਸੋ ਇਹ ਤੋਂ ਅੱਗੇ ਆਪਾਂ ਚੱਲਦੇ ਹਾਂ, ਅਚਾਰ, ਸਿਰਕਾ, ਉਹ ਕਾਮ ਸ਼ਕਤੀ ਵਾਸਤੇ ਫਾਇਦੇਮੰਦ ਆ ਜਾਂ ਨੁਕਸਾਨਦਾਇਕ ਆ? ਅਚਾਰ ਵਗੈਰਾ, ਸਿਰਕੇ ਵਾਲੀਆਂ ਚੀਜ਼ਾਂ ਜੋ, ਸੋ ਮਰਦਾਨਾ ਸ਼ਕਤੀ ਵਾਸਤੇ ਅਚਾਰ ਹੋ ਗਏ, ਸਿਰਕਾ ਹੋ ਗਿਆ, ਚਟਨੀ ਹੋ ਗਈ, ਹਰ ਪ੍ਰਕਾਰ ਦੇ ਤੇਜ਼ ਮਿਰਚ ਮਸਾਲੇ ਵਾਲੇ ਪਦਾਰਥ ਨੇ ਜਿਹੜੇ, ਉਹ ਸਾਰੇ ਨੁਕਸਾਨਦਾਇਕ ਨੇ ਕਾਮ ਸ਼ਕਤੀ ਵਾਸਤੇ। ਚਾ ਅਚਾਰ, ਚਟਨੀਆਂ, ਚਟਪਟੀਆਂ ਚੀਜ਼ਾਂ, ਖੱਟੀਆਂ ਚੀਜ਼ਾਂ, ਉਹ ਸਾਰੀਆਂ ਨੁਕਸਾਨਦਾਇਕ ਨੇ ਇੱਦਾਂ ਦੀਆਂ, ਜੋ ਵੀਰੇ ਦਾ ਸਾਡੇ ਦਾ ਨਾਸ ਕਰਦੀਆਂ ਨੇ, ਕਾਮ ਸ਼ਕਤੀ ਦਾ ਨਾਸ਼ ਕਰਦੀਆਂ ਨੇ ਖੱਟੀਆਂ ਚੀਜ਼ਾਂ, ਚਟਪਟੀਆਂ ਚੀਜ਼ਾਂ। ਸੋ ਅਚਾਰ ਚੂਰ ਜਾਂ ਸਿਰਕੇ ਵਾਲੀਆਂ ਚੀਜ਼ਾਂ ਤੋਂ ਬਚਣਾ ਰਹਿਣਾ ਚਾਹੀਦਾ। ਜੋ ਅਗਰ ਆਪਾਂ ਨੇ ਇਹ ਜੋ ਲਾਈਫ ਹੈ ਆਪਣੀ ਕਾਮ ਸ਼ਕਤੀ ਨੂੰ ਚੰਗਾ ਰੱਖਣਾ, ਸੈਕਸ ਲਾਈਫ ਨੂੰ ਵਧੀਆ ਜਿਉਣਾ, ਸੋ ਇਹ ਸਾਰੀਆਂ ਚੀਜ਼ਾਂ ਦਾ ਤੁਸੀਂ ਧਿਆਨ ਰੱਖੋ। ਬਾਕੀ ਫਲ ਸਬਜ਼ੀਆਂ ਤੁਹਾਨੂੰ ਦੱਸੀਆਂ ਨੇ ਕਿਹੜੀਆਂ ਖਾ ਕੇ ਤੁਸੀਂ ਆਪਣਾ ਇਹ ਕਾਮ ਸ਼ਕਤੀ ਨੂੰ ਵਧਾ ਸਕਦੇ ਹੋ। ਬਾਕੀ ਧੰਨਵਾਦ ਸਾਰਿਆਂ ਦਾ। ਤੋਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਹੀਂ ਕਰਿਆ। ਬਾਕੀ ਹੋਰ ਜਲਦੀ ਵੀਡੀਓ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਆਉਂਗਾ। ਸੋ ਤੰਦਰੁਸਤ ਰਹੋ, ਖੁਸ਼ ਰਹੋ।